ਜੈਤੋ ਦੇ ਇੱਕ ਮੁਹੱਲੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇੱਥੇ ਦਿਨੇ ਹੀ ਦੇਹ ਵਪਾਰ ਦਾ ਧੰਦਾ ਚੱਲਦਾ ਸੀ, ਪਰ ਅੱਜ ਲੋਕਾਂ ਨੇ, ਇਸ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਉਹ ਜਿਹੜਾ ਬਾਈ ਅੰਦਰ ਦੇਹ ਵਪਾਰ ਦਾ ਧੰਦਾ ਚਲਾਉਂਦਾ ਸੀ, ਉਹਦੇ ਤੇ ਛਾਪਾ ਮਾਰਿਆ ਤੇ ਪੁਲਿਸ ਪ੍ਰਸ਼ਾਸਨ ਵੀ ਆਈ ਆ। ਇਹ ਜਿਹੜਾ ਧੰਦਾ ਚੱਲ ਰਿਹਾ ਸੀ ਦੇਹ ਵਪਾਰ ਦਾ, ਇਹ ਕਿੰਨੇ ਚਿਰ ਤੋਂ ਚੱਲਦਾ ਸੀ?
ਇਹ ਅੰਦਾਜ਼ਾ 2-2.5 ਮਹੀਨਿਆਂ ਤੋਂ ਚੱਲ ਰਿਹਾ ਸੀਗਾ ਜੀ। ਤਿੰਨ ਲੇਡੀ ਸੀਗੀਆਂ, ਇੱਕ ਲੇਡੀ ਭੱਜ ਗਈ, ਦੋ ਅਸੀਂ ਫੜ ਲਈਆਂ।
ਜਿਹੜਾ ਧੰਦਾ ਕਰਵਾਉਂਦਾ ਸੀ ਇਹ, ਜਿਹਦਾ ਮਕਾਨ ਆ ਦਲੀਪ ਬਰਫ ਵਾਲਾ, ਉਹ ਕਰਾਉਂਦਾ ਸੀ ਜਾਂ ਕੋਈ ਹੋਰ?
ਦਲੀਪ ਆਪ ਹੀ ਕਰਾਉਂਦਾ ਸੀਗਾ।
ਜੀ, ਅਜੀਬ ਅਜੀਬ ਪ੍ਰਕਾਰ ਦੇ ਲੋਕ ਆਉਂਦੇ ਸੀ, ਕੋਈ ਸ਼ਰਾਬੀ ਆਂਦਾ ਸੀ, ਕੋਈ ਚਿੱਟੇ ਵਾਲਾ ਆਉਂਦਾ ਸੀਗਾ।
ਇਹ ਚੱਲਦਾ ਰੋਜ਼ ਵਾਂਗੂ ਸੀ ਜੀ ਡੇਲੀ?
ਡੇਲੀ ਚੱਲਦਾ ਸੀ ਇਹ, ਸਵੇਰ ਸ਼ਾਮ ਜਦੋਂ ਵੀ ਮਰਜ਼ੀ ਦੇਖ ਲਓ। ਪਰਲੇ ਪਾਸੇ ਕੰਧ ਟੱਪ ਕੇ ਦੂਜਿਆਂ ਦੇ ਘਰਾਂ ਦੇ ਵਿੱਚ ਦੀ ਬਾਹਰ ਨਿਕਲੇ ਆ ਜੀ।
ਇੱਕ ਜਨਾਨੀ ਇੱਧਰ ਨੂੰ ਭੱਜ ਗਈ ਹੈ ਦਰਵਾਜ਼ਾ ਖੋਲ੍ਹ ਕੇ। ਜਿਹੜਾ ਬੰਦਾ ਸੀ, ਅਸੀਂ ਬੰਦੇ ਨੂੰ ਫੜ ਲਿਆ ਜੀ, ਇੱਥੇ ਬੰਦਾ ਇੱਥੇ ਹੀ ਖੜਾ ਸੀ।
ਤੁਸੀਂ ਵੇਖ ਰਹੇ ਹੋ SACH DI PADTAL ਤੇ ਅੱਜ ਅਸੀਂ ਜੈਤੋ ਦੇ ਇੱਕ ਮੁਹੱਲੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇੱਧਰਲੇ ਪਾਸੇ ਜਿਹੜਾ ਗੇਟ ਲੱਗਿਆ ਪਿਆ, ਇੱਥੇ ਦਿਨੇ ਹੀ ਦੇਹ ਵਪਾਰ ਦਾ ਧੰਦਾ ਚੱਲਦਾ ਸੀ। ਜਿਹੜੇ ਇੱਥੋਂ ਦੇ ਲੋਕ ਰਹਿਣ ਵਾਲੇ ਆ, ਬੜੇ ਤੰਗ ਸੀ, ਬੜੇ ਪਰੇਸ਼ਾਨ ਸੀ। ਸਾਰੇ ਪਰਿਵਾਰਾਂ ਵਾਲੇ ਆ, ਉਹ ਕਹਿੰਦੇ ਆ ਵੀ ਸਾਡੇ ਇੱਥੇ ਮੁਹੱਲੇ ਦੇ ਵਿੱਚ ਦੇਹ ਵਪਾਰ ਦਾ ਲੰਮੇ ਸਮੇਂ ਤੋਂ ਧੰਦਾ ਚੱਲਦਾ ਸੀ, ਪਰ ਅੱਜ ਲੋਕਾਂ ਨੇ, ਇਸ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਉਹ ਜਿਹੜਾ ਬਾਈ ਅੰਦਰ ਦੇਹ ਵਪਾਰ ਦਾ ਧੰਦਾ ਚਲਾਉਂਦਾ ਸੀ, ਉਹਦੇ ਤੇ ਛਾਪਾ ਮਾਰਿਆ ਤੇ ਪੁਲਿਸ ਪ੍ਰਸ਼ਾਸਨ ਵੀ ਆਈ ਆ। ਅੱਜ ਇਹ ਸਾਡੇ ਨਾਲ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ?
ਜਤਿੰਦਰ ਜੀ।
ਹਾਂਜੀ, ਇਹ ਜਿਹੜਾ ਧੰਦਾ ਚੱਲ ਰਿਹਾ ਸੀ ਦੇਹ ਵਪਾਰ ਦਾ, ਇਹ ਕਿੰਨੇ ਚਿਰ ਤੋਂ ਚੱਲਦਾ ਸੀ?
ਇਹ ਅੰਦਾਜ਼ਾ 2-2.5 ਮਹੀਨਿਆਂ ਤੋਂ ਚੱਲ ਰਿਹਾ ਸੀਗਾ ਜੀ।
2-2.5 ਮਹੀਨੇ ਤੋਂ?
ਹਾਂਜੀ ਹਾਂਜੀ। ਪਹਿਲਾਂ ਵੀ ਇੱਕ ਵਾਰੀ ਅਸੀਂ ਪੁਲਿਸ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੇ ਕਾਰਵਾਈ ਪਵਾਈ ਸੀ, ਇਹਨਾਂ ਨੇ ਮਾਫੀ ਮੂਫੀ ਛੱਡਤਾ ਸੀਗਾ ਜੀ। ਫਿਰ 5-7 ਦਿਨ ਪਹਿਲਾਂ ਅਸੀਂ ਆਪ ਸਾਡੇ ਮੁਹੱਲੇ ਦਾ ਐਮਸੀ ਬੁਲਾ ਕੇ, ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਸਮਝਾਇਆ, ਇਹਨਾਂ ਨੇ ਮਾਫੀ ਮੰਗ ਲਈ, ਫਿਰ ਅਸੀਂ ਕਾਰਵਾਈ ਕੋਈ ਕੀਤੀ ਨਹੀਂ। ਫਿਰ ਕਿਹਾ ਚਲੋ ਠੀਕ ਹੈ ਜੀ, ਸਾਡੇ ਕੋਲ ਮੂਵੀਆਂ ਹੈਗੀਆਂ ਸਾਰੇ ਬਣੀਆਂ ਹੋਈਆਂ। ਉਸ ਤੋਂ ਬਾਅਦ ਫਿਰ ਅੱਜ ਅਸੀਂ ਜਦੋਂ ਸਵੇਰੇ ਕਾਰਵਾਈ ਪਾਈ, ਦੋ ਬੰਦੇ ਤੇ ਦੋ ਲੇਡੀਜ਼ ਆਈਆਂ, ਤਿੰਨ ਲੇਡੀਜ਼ ਸੀਗੀਆਂ, ਇੱਕ ਲੇਡੀਜ਼ ਭੱਜ ਗਈ, ਦੋ ਅਸੀਂ ਫੜ ਲਈਆਂ, ਇੱਕ ਬੰਦਾ ਅਸੀਂ ਫੜ ਲਿਆ, ਉਹ ਅਸੀਂ ਪੁਲਿਸ ਨੂੰ ਫੜਾਤਾ, ਪੁਲਿਸ ਨੂੰ ਬੁਲਾ ਕੇ।
ਜੀ, ਜਿਹੜੀਆਂ ਲੇਡੀ ਫੜੀਆਂ ਉਹ ਕਿੱਥੋਂ ਦੀਆਂ, ਕਿਹੜੇ ਪਿੰਡ ਦੇ?
ਨਹੀਂ, ਸਾਨੂੰ ਨਹੀਂ ਪਤਾ ਇਹਦੇ ਬਾਰੇ ਜੀ, ਕਿਉਂਕਿ ਅਸੀਂ ਕੁਝ ਨਹੀਂ ਪੁੱਛਿਆ ਉਹਨਾਂ ਤੋਂ ਜੀ।
ਜਿਹੜਾ ਮਕਾਨ ਹੈ ਇਹ ਕਿਹੜੇ ਮਤਲਬ ਬੰਦੇ ਦਾ ਮਕਾਨ ਹੈ ਇਹ?
ਦਲੀਪ ਬਰਫ ਵਾਲਾ ਵੱਜਦਾ ਜੀ। ਅੱਛਾ। ਦਲੀਪ ਬਰਫ ਵਾਲਾ
ਜੀ। ਤੁਸੀਂ ਜਦੋਂ ਇਹ ਤੁਹਾਡੇ ਤੇ ਪਹਿਲਾਂ ਗੱਲਬਾਤ ਤੁਸੀਂ ਫੜਿਆ ਸੀਗਾ ਤੇ ਉਦੋਂ ਇਹਨੂੰ ਤੁਸੀਂ ਦੱਸਿਆ ਸੀਗਾ ਵੀ ਮਤਲਬ ਦਲੀਪ ਨਾਲ ਗੱਲਬਾਤ ਹੋਈ ਤੁਹਾਡੀ?
ਕਦੋਂ ਜੀ?
ਮਤਲਬ ਜਦੋਂ ਇਹ ਤੁਸੀਂ ਧੰਦੇ ਬਾਰੇ ਤੁਸੀਂ ਕਹਿੰਦੇ ਸੀ ਪਹਿਲਾਂ ਫੜਾਏ ਸੀ, ਉਹਨਾਂ ਨੂੰ ਦੱਸਿਆ ਨਹੀਂ ਵੀ ਤੁਸੀਂ ਭਾਈ ਮਕਾਨ ਗਲਤ ਬੰਦੇ ਨੂੰ ਕਿਰਾਏ ਤੇ ਦੇ ਰੱਖਿਆ?
ਨਹੀਂ, ਕਿਰਾਏ ਤੇ ਨਹੀਂ ਜੀ, ਆਪਦਾ ਮਕਾਨ ਹੈ, ਮਾਲਕ ਹੈ ਜੀ, ਮਕਾਨ ਮਾਲਕ ਹੈ। ਹਾਂ।
ਜਿਹੜਾ ਧੰਦਾ ਕਰਵਾਉਂਦਾ ਸੀ ਇਹ, ਜਿਹਦਾ ਮਕਾਨ ਆ ਦਲੀਪ ਬਰਫ ਵਾਲਾ, ਉਹ ਕਰਾਉਂਦਾ ਸੀ ਜਾਂ ਕੋਈ ਹੋਰ?
ਦਲੀਪ ਆਪ ਹੀ ਕਰਾਉਂਦਾ ਸੀਗਾ ਜੀ।
ਆਪ ਹੀ ਕਰਾਉਂਦਾ ਸੀ?
ਹਾਂਜੀ ਹਾਂਜੀ।
ਉਹਦੀ ਫੈਮਿਲੀ ਕਿੱਥੇ ਰਹਿੰਦੀ ਹੈ?
ਫੈਮਿਲੀ ਉਹਦੀ ਛੱਡ ਕੇ ਜਾ ਵੜੀ ਇਹਨੂੰ, ਇਹਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਜੀ। ਇਹ ਆਪਦੀ ਉਹਦੀ ਫੈਮਿਲੀ ਨੂੰ ਛੱਡ ਕੇ ਜਾ ਵੜੀ। ਬਹੁਤ ਵਧੀਆ ਬੰਦੇ ਸੀ ਉਹ ਜੀ। ਇਹਦੀ ਜਨਾਨੀ ਤੇ ਦੋ ਮੁੰਡੇ ਬਹੁਤ ਵਧੀਆ ਸੀਗੇ, ਉਹ ਛੱਡ ਕੇ ਜਾ ਵੜੇ ਇਹਨਾਂ ਨੂੰ।
ਇਹ ਸ਼ਾਦੀਸ਼ੁਦਾ ਸੀ ਇਹ?
ਸ਼ਾਦੀਸ਼ੁਦਾ ਸੀ, ਦੋ ਬੱਚੇ ਹੈ, ਦੋ ਮੁੰਡੇ ਇੱਕ ਕੁੜੀ ਹੈ ਜੀ। ਦੋਨੇ ਮੁੰਡੇ ਇੱਕ ਕੁੜੀ ਵਿਆਹੇ ਹੋਏ ਹੈ, ਉੱਥੇ ਬਠਿੰਡੇ ਰਹਿੰਦੇ ਜੀ, ਵਧੀਆ ਕੰਮ ਦਾ ਹੈ।
ਇਹਨੂੰ ਛੱਡ ਕੇ ਕਿੰਨੇ ਟਾਈਮ ਦੇ ਗਏ ਹੋਏ ਆ?
ਹੋ ਗਏ 2-3 ਸਾਲ ਹੋ ਗਏ ਹੋਣਗੇ ਅੰਦਾਜ਼ਾ ਜੀ।
2-3 ਸਾਲ।
ਜ਼ਿਆਦਾ ਹੀ ਹੋ ਗਏ ਹੋਣਗੇ, 3 ਕੁ ਸਾਲ ਹੋ ਗਏ ਹੋਣਗੇ।
3 ਸਾਲ ਤੋਂ 6 ਸਾਲ। ਉਸ ਤੋਂ ਬਾਅਦ ਫਿਰ ਇਹਨੇ ਇਹੀ ਕੰਮ ਵਿੱਢ ਲਿਆ?
ਨਹੀਂ, ਇਹ 2 ਮਹੀਨਿਆਂ ਦਾ ਹੀ ਕੀਤਾ ਜੀ, ਪਹਿਲਾਂ ਸਹੀ ਸੀ ਜੀ ਇਹ।
ਪਹਿਲਾਂ ਸਹੀ ਸੀ।
ਹਾਂ, ਕਿਰਾਏ ਤੇ ਦੇ ਦਿੰਦਾ ਸੀ, ਚਲੋ ਆਪਦਾ ਕਿਰਾਇਆ ਦੇ ਕੇ ਤੇ ਖਾਈ ਪੀ ਜਾਂਦਾ ਸੀ, ਜਿਹੜਾ 100-200 ਰੁਪਏ ਨੂੰ ਕਿਰਾਇਆ ਮਿਲਦਾ ਸੀਗਾ, ਰੋਟੀ ਪਾਣੀ ਖਾ ਲੈਂਦਾ ਸੀ ਆਪਦਾ ਬਣਾ ਕੇ। ਆ 2-2.5 ਮਹੀਨੇ ਤੋਂ ਇਹਨੂੰ ਥੋੜ੍ਹਾ ਜਿਹਾ ਪਤਾ ਨਹੀਂ ਕਿੱਥੋਂ ਇਹਨੂੰ ਚੱਸ ਪੈ ਗਈ, ਕੀ ਹੋਇਆ ਕੀ ਨਹੀਂ।
ਜਿਹੜੀਆਂ ਕੁੜੀਆਂ ਫੜੀਆਂ ਗਈਆਂ, ਉਹਨਾਂ ਦੀ ਉਮਰ ਕਿੰਨੀ ਕੁ ਸੀ?
ਕੋਈ ਅੰਦਾਜ਼ਾ 30 35 ਸਾਲ ਦੇ ਇੱਥੇ ਬੈਠੇ।
35 ਸਾਲ ਦੇ ਸੀ। ਤੇ ਜਿਹੜੇ ਇੱਕ ਆਦਮੀ ਫੜਿਆ ਗਿਆ ਤੇ ਉਹਦੀ ਉਮਰ ਕਿੰਨੀ ਸੀ?
ਉਹਦੀ ਵੀ 40 ਸਾਲ, 35 ਸਾਲ ਜੈਸਾ ਹੋਊਗੀ ਬਸ।
40-35 ਸਾਲ। ਇੱਕ ਮੈਂ ਸੁਣਿਆ ਤੁਹਾਡੇ ਐਮਸੀ ਦਾ ਪ੍ਰਦੀਪ ਸਿੰਗਲਾ, ਉਹਨਾਂ ਨੇ ਵੀ ਪਹਿਲਾਂ ਇੱਥੇ ਕੋਸ਼ਿਸ਼ ਕਰੀ ਸੀ ਫੜਨ ਦੀ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ। ਉਦੋਂ ਵੀ ਇੱਕ ਬੰਦਾ ਤੇ ਇੱਕ ਜਨਾਨੀ ਸੀ ਫੜੀ ਸੀ ਇੱਥੇ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਤਾ ਸੀ ਅਸੀਂ। ਪ੍ਰਦੀਪ ਸਿੰਗਲਾ ਸੀ ਤੇ ਸਾਡੀ ਸਾਰੀ ਗਲੀ ਸੀਗੀ ਜੀ, ਉਹ ਅਸੀਂ ਸਾਰੇ ਵਾਰਨਿੰਗ ਦੇ ਕੇ ਛੱਡਤਾ ਸੀ ਉਹਨਾਂ ਨੂੰ।
ਕਿਵੇਂ ਲੱਗਦਾ ਇਹ ਗੱਲਾਂ ਠੀਕ ਹੈ ਵੀ ਜੇ ਇੱਕ ਪਰਿਵਾਰ ਵਾਲੇ ਲੋਕ, ਇੱਜ਼ਤਦਾਰ ਲੋਕ ਇੱਥੇ ਰਹਿੰਦੇ ਤੇ ਇੱਥੇ ਇਹੋ ਜਿਹੇ ਦੇਹ ਵਪਾਰ ਦੇ ਧੰਦੇ ਚੱਲਦੇ ਹੋਣ, ਕਿਵੇਂ ਆਪਾਂ ਧੀਆਂ ਭੈਣਾਂ ਬਾਹਰ ਕਿਵੇਂ ਨਿਕਲਣਗੀਆਂ ਲੋਕਾਂ
ਇਹ ਤਾਂ ਮਹੱਲਾ ਹੀ ਬਹੁਤ ਵਧੀਆ ਜੀ। ਇਹ ਮਹੱਲਾ ਮਤਲਬ ਵੀ ਇਹ ਤਾਂ ਬਦਨਾਮ ਹੋਣ ਵਾਲੀ ਗੱਲ ਹੋ ਗਈ ਜੀ। ਇੱਥੇ ਸਾਡੇ ਤੇ ਮਹੱਲੇ ਕੋਈ ਇਹੋ ਜਿਹਾ ਘਰ ਹੀ ਨਹੀਂ ਜੀ, ਕੋਈ ਬੰਦਾ ਨਹੀਂ ਇਹੋ ਜਿਹਾ ਜੀ। ਕੁੜੀਆਂ ਧੀਆਂ ਭੈਣਾਂ ਬਰਾਬਰ ਦੀਆਂ ਜੀ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਇਕੱਠੇ ਖੇਡਦੇ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਤਾਂ ਨਵਾਂ ਕੰਮ ਇਹਨੇ ਮਤਲਬ ਬਹੁਤ ਮਤਲਬ ਮਾੜਾ ਕੰਮ ਸ਼ੁਰੂ ਕਰਤਾ ਇਹਨੇ, ਜੋ ਕਿ ਮਤਲਬ ਵੀ ਇੱਕ ਸਾਰੇ ਮਹੱਲੇ ਦੀ ਇਸ 'ਚ ਮਤਲਬ ਅਸੀਂ ਤਾਂ ਬੇਇੱਜ਼ਤੀ ਸਮਝਦੇ ਸਾਡੇ ਮਹੱਲੇ ਦੀ, ਮਤਲਬ ਜਿਹੜਾ ਗਲੀ 'ਚ ਕੰਮ ਹੋਣ ਲੱਗਾ ਮਾੜਾ ਹੈ।
ਕੱਲ ਨੂੰ ਗਲਤ ਬੰਦਾ ਕੋਈ ਕਿਸੇ ਦੇ ਘਰੇ ਵੀ ਵੜ ਸਕਦਾ, ਜਦੋਂ ਇਹੋ ਜਿਹਾ ਦੇਹ ਵਪਾਰ ਦਾ ਧੰਦਾ ਚੱਲਦਾ ਹੋਵੇ, ਅਗਲਾ ਕਹਿੰਦਾ ਦੂਜੇ ਘਰੇ ਵੀ ਨਾ ਚੱਲਦਾ ਹੋਵੇ।
ਬਿਲਕੁਲ ਜੀ ਬਿਲਕੁਲ, ਆਂਦੇ ਹੀ ਸੀਗੇ ਜੀ, ਅਜੀਬ ਅਜੀਬ ਪ੍ਰਕਾਰ ਦੇ ਲੋਕ ਆਂਦੇ ਸੀ, ਕੋਈ ਸ਼ਰਾਬੀ ਆਂਦਾ ਸੀ, ਕੋਈ ਚਿੱਟੇ ਵਾਲਾ ਆਉਂਦਾ ਸੀਗਾ ਤੇ ਸਾਰੀ ਗਲੀ ਡਰਦੀ ਸੀ। ਅਸੀਂ ਤਾਂ ਜੀ ਤੁਸੀਂ ਯਕੀਨ ਮੰਨੋ ਇੰਨੀ ਸੇਫ ਗਲੀ ਸੀ, ਅਸੀਂ ਲੋਕ ਨਹੀਂ ਕਦੇ ਖੋਲ੍ਹਦੇ ਸੀ। ਤੇ ਹੁਣ ਤਾਂ ਮਤਲਬ ਐਂ ਹੈ ਡਰ ਲੱਗਿਆ ਰਹਿੰਦਾ ਵੀ ਲੋਕ ਤੋਂ ਬਿਨਾਂ ਤਾਂ ਅਸੀਂ ਆਪ ਨੂੰ ਵੀ ਬੈਲ ਮਾਰਦੇ ਆ, ਫਿਰ ਲੋਕ ਖੋਲ੍ਹਦੇ ਆ ਵੀ ਕੌਣ ਹੈਗੇ ਆ। ਹੁਣ ਅਸੀਂ ਲੋਕ ਨਹੀਂ ਖੋਲ੍ਹਦੇ ਘਰ ਦਾ। ਆਮ ਤੌਰ ਤੇ ਪਹਿਲਾਂ ਗੇਟ ਖੁੱਲ੍ਹਾ ਰਹਿੰਦਾ ਸੀਗਾ, ਇੰਨਾ ਭਾਈਚਾਰਾ ਸੀ, ਸੇਫ ਸੀ ਗਲੀ। ਹੁਣ ਅਸੀਂ ਤਾਂ ਲੋਕ ਬੰਦ ਰੱਖਦੇ ਸੀਗੇ, ਇੰਨੀ ਦਿੱਕਤ ਆਉਂਦੀ ਸੀਗੀ।
ਇਹ ਚੱਲਦਾ ਰੋਜ਼ ਵਾਂਗੂ ਸੀ ਜੀ ਡੇਲੀ?
ਡੇਲੀ ਚੱਲਦਾ ਸੀ ਇਹ, ਸਵੇਰ ਸ਼ਾਮ ਜਦੋਂ ਵੀ ਮਰਜ਼ੀ ਦੇਖ ਲਓ ਇਹਨਾਂ ਨੂੰ ਆ ਕੇ। ਅਸੀਂ ਪੂਰਾ ਜ਼ੋਰ ਲਾ ਕੇ 3:30 ਵਜੇ ਕੱਲ੍ਹ ਦੀ ਵੀ ਗੱਲ ਹੈ, ਕੱਲ੍ਹ ਵੀ ਤਿੰਨ ਚਾਰ ਜਣੇ ਆ ਕੇ ਇੱਥੇ ਬੈਠੇ ਰਹੇ ਆ। ਅਸੀਂ ਫੇਰ ਵੀ ਨਹੀਂ ਕੁਝ ਬੋਲੇ। ਅੱਜ ਜਦੋਂ ਇਕੱਠਾ ਕੀਤਾ, ਪਰਲੇ ਪਾਸੇ ਕੰਧ ਟੱਪ ਕੇ ਦੂਜਿਆਂ ਦੇ ਘਰਾਂ ਦੇ ਵਿੱਚ ਦੀ ਬਾਹਰ ਨਿਕਲੇ ਆ ਜੀ। ਉਦੋਂ ਉੱਧਰ, ਹਾਂਜੀ, ਬੈਕ ਸਾਈਡ ਤੋਂ ਘਰ ਹੈ ਕਿਸੇ ਦਾ, ਉਹਨਾਂ ਦੇ ਘਰੋਂ ਬਾਹਰ ਕੱਢੇ ਅਸੀਂ ਵੀਡੀਓ ਬਣਾ ਕੇ।
ਪਰਲੀ ਗਲੀ ਤਿੰਨ।
ਕਹਿੰਦੇ ਹੁੰਦੇ ਇੱਕ ਵੀ ਬਾਣੀਆ ਬੰਦਾ ਕਿਸੇ ਨਾਲ ਛੇਤੀ ਲੜਦਾ ਨਹੀਂ ਹਨਾ, ਤੇ ਸਿਰੇ ਵੀ ਨਹੀਂ ਜਾਂਦਾ ਕਿਸੇ ਦੇ। ਜਦੋਂ ਕਹਿੰਦੇ ਪਾਣੀ ਪੁਲ ਉੱਤੋਂ ਦੀ ਟੱਪ ਜੇ ਹਨਾ, ਉਦੋਂ ਬੋਲਣਾ ਪੈਂਦਾ। ਵੇਖੋ ਸਾਰੇ ਇੱਜ਼ਤਦਾਰ ਲੋਕ ਆ, ਤੁਸੀਂ ਰਹਿੰਦੇ ਆ, ਵਪਾਰੀ ਬੰਦੇ ਆ, ਤੁਸੀਂ ਦੱਸਿਆ ਦੋ ਵੜਦੇ ਸੀ, ਦੋ ਨਿਕਲਦੇ ਸੀ, ਸਾਰੇ ਧੀਆਂ ਭੈਣਾਂ ਵਾਲੇ ਆ, ਤੇ ਦੂਜੇ ਪਰਿਵਾਰਾਂ ਤੇ ਵੀ ਅਸਰ ਪੈਂਦਾ ਹੀ ਆ, ਬੱਚਿਆਂ ਤੇ ਵੀ ਅਸਰ ਪੈਂਦਾ।
ਤਾਂ ਹੀ ਤਾਂ ਕਾਰਵਾਈ ਪਾਈ ਜੀ। ਜੇ ਪਰਿਵਾਰਾਂ ਤੇ ਅਸਰ ਨਾ ਪੈਂਦਾ ਫਿਰ ਸਾਨੂੰ ਕੀ ਸੀਗਾ ਜੀ, ਹੋਰ ਪਤਾ ਨਹੀਂ ਕਿੱਥੇ ਕੀ ਕੀ ਹੁੰਦਾ। ਜੇ ਸਾਡੀਆਂ ਗਲੀਆਂ ਸਾਡੇ ਬੱਚੇ ਇੱਥੇ ਰਹਿੰਦੇ ਆ, ਬਾਣੀਆ ਮਹੱਲਾ, ਤਾਂ ਹੀ ਕਾਰਵਾਈ ਪਾਈ ਨਾ ਇੰਨੀ ਜੀ। ਹੁਣ ਵੇਖੋ ਕੀ ਕਹਿੰਦੇ ਆ ਪੁਲਿਸ ਵਾਲੇ ਜੀ, ਅਸੀਂ ਦੇ ਆਏ, ਅਰਦਾਸ ਲਿਖ ਕੇ ਦੇ ਆਏ ਉਹਨਾਂ ਨੂੰ ਜੀ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ, ਆ ਗਏ।
ਤੀਜੀ ਲੇਡੀ ਦਾ ਨਾਮ ਗੱਗੂ ਸੀਗਾ।
ਹੈਂ?
ਹੁਣ ਪਤਾ ਲੱਗਿਆ ਸਾਨੂੰ ਜਿਹੜੀ ਤੀਜੀ ਲੇਡੀ ਇਹਨਾਂ ਦੀ ਭੱਜੀ ਹੈ, ਇੱਕ ਜਣੀ ਭੱਜੀ ਸੀ, ਉਹਦਾ ਨਾਮ ਗੱਗੂ ਸੀਗਾ।
ਨਹੀਂ, ਜਿਹੜੀ ਤੀਜੀ ਜਨਾਨੀ ਭੱਜੀ ਆ, ਉਹ ਕੰਧ ਟੱਪ ਕੇ ਭੱਜ ਗਈ ਤੇ?
ਨਹੀਂ ਨਹੀਂ, ਬਾਹਰੋਂ ਗਲੀ ਵਿੱਚ ਦੀ ਭੱਜੀ ਹੈ ਜੀ ਉਹ। ਜਿਹੜਾ ਬੰਦਾ ਲੈ ਕੇ ਆਇਆ ਸੀ ਉਹਨੂੰ, ਉਹਨੇ ਭਜਾਇਆ ਕੁੜੀ ਨੂੰ।
ਉਹਨੇ ਭਜਾਇਆ।
ਹਾਂਜੀ।
ਹੁਣ ਦੋ ਜਨਾਨੀਆਂ ਤੇ ਇੱਕ ਬੰਦਾ ਪੁਲਿਸ ਨੇ ਫੜ ਲਿਆ।
ਹਾਂਜੀ।
ਤੇ ਜਿਹੜਾ ਬੰਦਾ ਕੰਧ ਟੱਪ ਕੇ ਤੁਸੀਂ ਕਹਿੰਦੇ ਭੱਜਿਆ, ਉਹ ਬੰਦਾ ਪਹਿਲੇ ਪਾਸੇ ਟੱਪ ਕੇ ਭੱਜਿਆ?
ਬੰਦਾ ਨਹੀਂ ਭੱਜਿਆ ਜੀ, ਜਨਾਨੀਆਂ ਦੋ ਭੱਜ ਗਈਆਂ ਸੀ।
ਤੇ ਟੋਟਲ ਜਨਾਨੀਆਂ ਕਿੰਨੀਆਂ ਸੀ?
ਤਿੰਨ ਜੀ।
ਤਿੰਨ ਜਨਾਨੀਆਂ ਸੀ ਜੀ।
ਦੋ ਫੜ ਲਈਆਂ?
ਦੋ ਫੜ ਲਈਆਂ, ਪਰਲੇ ਪਾਸੇ ਪਰਲੀ ਗਲੀ ਚੋਂ ਫੜ ਕੇ ਲਿਆਂਦੇ ਸੀ।
ਠੀਕ ਹੈ ਜੀ, ਇੱਕ ਜਨਾਨੀ ਇੱਧਰ ਨੂੰ ਭੱਜ ਗਈ ਜੀ ਦਰਵਾਜ਼ਾ ਖੋਲ੍ਹ ਕੇ। ਜਿਹੜਾ ਬੰਦਾ ਸੀ, ਅਸੀਂ ਬੰਦੇ ਨੂੰ ਫੜ ਲਿਆ ਜੀ। ਇੱਥੇ ਬੰਦਾ ਇੱਥੇ ਹੀ ਖੜਾ ਸੀ, ਬੰਦੇ ਦਾ ਮੋਟਰਸਾਈਕਲ ਤੇ ਬੰਦਾ ਅਸੀਂ ਫੜ ਲਿਆ ਜੀ ਇੱਕ।
ਉਹ ਬੰਦੇ ਦਾ ਪਤਾ ਲੱਗਿਆ ਕਿੱਥੋਂ ਦਾ ਕੋਈ?
ਨਹੀਂ।
ਉਹ ਲੋਕਲ ਦਾ ਮੋਟਰਸਾਈਕਲ ਨੰਬਰ ਤੋਂ ਨਹੀਂ ਪਤਾ ਲੱਗਿਆ?
ਨਹੀਂ, ਅਸੀਂ ਨਹੀਂ, ਮੋਟਰਸਾਈਕਲ ਥਾਣੇ ਲੈ ਗਏ ਜੀ ਥਾਣੇ ਵਾਲੇ। ਅਸੀਂ ਪੁੱਛਿਆ ਨਹੀਂ ਕਿਉਂਕਿ ਇਕੱਠ ਬਾਹਲਾ ਸੀਗਾ ਜੀ, ਰੌਲਾ ਬਾਹਲਾ ਪੈ ਗਿਆ, ਅਸੀਂ ਕੋਈ ਪੁੱਛਿਆ ਨਹੀਂ ਤਾਂ ਬਸ ਉਹਨਾਂ ਮਗਰ ਰਹਿ ਗਏ, ਪੁਲਿਸ ਵਾਲਿਆਂ ਨੂੰ ਬੁਲਾ ਲਿਆ ਵੀ ਪੁਲਿਸ ਵਾਲੇ ਲੈ ਗਏ ਉਹਨਾਂ ਨੂੰ ਜੀ।
ਹੁਣ ਪੁਲਿਸ ਪ੍ਰਸ਼ਾਸਨ ਆਇਆ, ਤੁਸੀਂ ਸੱਦਿਆ ਸੀ ਫੋਨ ਕਰਕੇ? ਇਕੱਠ ਕਿੰਨਾ ਕੁ ਹੋ ਗਿਆ ਸੀ ਲੋਕਾਂ ਦਾ?
ਵਾਧੂ ਸੀ, ਕਾਫੀ
ਗਲੀ ਇਕੱਠੀ ਹੋ ਗਈ ਸੀ।
ਸਾਰੀ ਗਲੀ ਇਕੱਠੀ। ਹੁਣ ਤੁਹਾਨੂੰ ਵਿਸ਼ਵਾਸ ਕੀ ਦਵਾਇਆ ਉਹਨੇ ਪੁਲਿਸ ਪ੍ਰਸ਼ਾਸਨ ਨੇ ਵੀ ਅੱਗੇ ਤੋਂ ਇਹ ਕੰਮ ਨਹੀਂ ਹੋਊਗਾ?
ਨਹੀਂ, ਹਜੇ ਕਹਿੰਦੇ ਉਹ ਕਾਰਵਾਈ ਕਰਾਂਗੇ ਜੀ, ਅਸੀਂ ਜਾ ਕੇ ਉੱਪਰ ਬੰਦੇ ਉੱਪਰ ਅਫਸਰਾਂ ਨਾਲ ਗੱਲ ਕਰਕੇ ਫੇਰ ਕਾਰਵਾਈ।
5 ਮਿੰਟ ਪਹਿਲਾਂ ਹੀ ਪੁਲਿਸ ਤੁਹਾਡੇ ਆਉਣ ਤੋਂ 5 ਮਿੰਟ ਪਹਿਲਾਂ ਹੀ ਗਏ ਆ ਪੁਲਿਸ ਵਾਲੇ ਮੇਰੇ ਘਰੋਂ ਲਿਖ ਲਿਖਾ ਕੇ ਸਾਰਾ ਕੁਝ, 5 ਮਿੰਟ ਪਹਿਲਾਂ ਹੀ ਗਏ ਆ। ਉਹ ਕਹਿੰਦਾ ਅਸੀਂ ਥਾਣੇ ਜਾ ਕੇ ਗੱਲ ਕਰਦੇ ਹਾਂ, ਫਿਰ ਤੁਹਾਨੂੰ ਅਸੀਂ ਬੁਲਾਉਣੇ ਆ। ਠੀਕ ਹੈ
ਜੀ। ਦੱਸਿਆ ਜਾ ਰਿਹਾ ਕਿ ਇਹ ਬਾਈ ਦੇ ਘਰ ਵਾਲੀ ਨਾਲ ਡਿਸਪਿਊਟ ਪੈ ਗਿਆ ਸੀ, ਇਸ ਨੂੰ ਛੱਡ ਕੇ ਉਹ ਘਰ ਵਾਲੀ ਚਲੀ ਗਈ, ਉਹ ਬਠਿੰਡੇ ਰਹਿਣ ਲੱਗ ਪਈ। ਉਸ ਤੋਂ ਬਾਅਦ ਇਹ ਇਕੱਲਾ ਹੀ ਰਹਿ ਗਿਆ। ਬਾਈ ਦਾ ਬਰਫ਼ ਦਾ ਕੰਮ ਆ, ਬਰਫ਼ ਵਾਲਾ ਕਹਿੰਦੇ ਆ ਇਹਨੂੰ। ਤੇ ਇਹ ਇੱਥੇ ਜਿਹੜਾ ਦੇਹ ਵਪਾਰ ਦਾ ਇਹਨੇ ਧੰਦਾ ਚਲਾਇਆ ਹੋਇਆ ਸੀ, ਲੋਕ ਇੱਥੇ ਮੁਹੱਲੇ ਵਾਲੇ ਬੜੇ ਪਰੇਸ਼ਾਨ ਸੀ। ਲੰਮੇ ਸਮੇਂ ਤੋਂ ਜਾਣੀ ਕਿ ਇਹ ਧੰਦਾ ਚੱਲਦਾ ਸੀ। ਅੱਜ ਇਹਨਾਂ ਨੇ ਰੰਗੇ ਹੱਥੀਂ ਤਿੰਨ ਜਨਾਨੀਆਂ ਤੇ ਇੱਕ ਬੰਦੇ ਨੂੰ ਫੜ ਲਿਆ ਤੇ ਇੱਕ ਜਦੋਂ ਫੜਨ ਲੱਗੇ ਤੇ ਇੱਕ ਭੱਜ ਗਈ। ਦੋਵਾਂ ਜਨਾਨੀਆਂ ਨੂੰ ਤੇ ਇੱਕ ਬੰਦੇ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਉੱਪਰ ਨੀਚੇ ਉੱਪਰ ਵੀ ਬਣਾ ਕੇ ਉੱਪਰ ਵੀ ਉਹਨੇ ਬੈਡਰੂਮ, ਉੱਪਰ ਬੈਡਰੂਮ ਹੈ। ਉੱਪਰ ਬੈਡਰੂਮ ਹੈ। ਲਾਈਟਾਂ ਜਗਾ ਦੇ ਵਿੱਚ।
ਹਾਂ।
ਉੱਪਰ ਵੀ ਹੈਗਾ ਜੀ। ਉੱਪਰ ਵੀ ਨਾਲ ਉੱਪਰ ਵੀ ਹੈਗਾ।
ਅੱਡ ਅੱਡ ਅੱਡੇ ਬਣਾ ਰੱਖਿਆ ਚੰਗੇ ਤਿੰਨ ਥਾਂ, ਦੋ ਤਿੰਨ ਥਾਂ ਤੇ ਬਣਾ ਰੱਖਿਆ ਅੱਡੇ। ਚਾਰ ਜਣੇ ਆ ਜਾਣ, ਚਾਰ ਜਣੇ ਕੋਈ ਜਾਣ, ਚਾਰ ਜਣੇ
ਹੋ ਗਈ ਸ਼ਾਟ? ਹੋ ਗਏ ਜੀ, ਹੋ ਗਏ।
ਹਾਂਜੀ।
ਮੇਰਾ ਲਾ ਨਹੀਂ ਚੱਲਦਾ।
ਕੀ ਗੱਲ?
ਹੀਟ ਹੋ ਗਿਆ।
ਉੱਪਰ ਵੀ ਹੈਗਾ, ਉੱਪਰ ਵੀ।
ਨਾਰਮਲ ਨਾਰਮਲ।
ਹਾਂਜੀ ਸਰ, ਲਿਆਉਣਾ ਲਿਆਉਣਾ, ਬਿਠਾ ਦੇ ਗੱਡੀ ਦੇ ਵਿੱਚ ਅਸੀਂ।
ਔਰ ਸਿੰਗਲ ਫੋਨ ਮਾਰਦਾ, ਸਿੰਗਲ ਮਾਰਦਾ, ਸਿੰਗਲ ਨੂੰ।
ਠੀਕ ਆ ਬਾਈ, ਹੈਪੀ ਹੋ ਹੈਪੀ, ਠੀਕ ਆ ਬਾਈ। ਪੱਕੀ ਬਣਾ।
ਆਇਓ ਬਈ, ਆਇਓ ਸਾਰੇ ਆਇਓ।